ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਹਾਏ ਹਾਏ, ਹਾਏ ਹਾਏ ਹਾਏ! ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ!
ਜੀ, MH Punjab ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਤੇ ਆਸ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਿਛਲੇ ਦਿਨੀ ਤੁਹਾਨੂੰ ਦੱਸਦੇ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਵੱਲੋਂ ਸੰਸਦ ਦੇ ਵਿੱਚ ਜਿਹੜੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਹੋਣਾ ਤੇ ਟਿੱਪਣੀ ਕੀਤੀ ਗਈ ਸੀ, ਜਿਸ ਦੇ ਚੱਲਦਿਆਂ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਆ ਰੋਸ ਮਾਰਚ ਜਿਹੜਾ ਕੱਢਿਆ ਗਿਆ ਸੀ। ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਪੁਤਲੇ ਜਿਹੜੇ ਅਮਿਤ ਸ਼ਾਹ ਹੋਣਾ ਦੇ ਜਲਾਏ ਗਏ ਸਨ। ਤਾਂ ਦੱਸਦੇ, ਹਲਕਾ ਭੋਆ ਤੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਰਹਿਨੁਮਾਈ ਦੇ ਵਿੱਚ ਅੱਜ ਇੱਕ ਵਾਰ ਫਿਰ ਤੋਂ ਜਿਹੜੇ ਸੁੰਦਰ ਚੱਕ ਦੇ ਵਿੱਚ ਜਿਹੜਾ ਰੋਸ ਮਾਰਚ ਕੱਢਿਆ ਗਿਆ, ਜਿੱਥੇ ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਗਈ, ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਉਹਨਾਂ ਦਾ ਕਹਿਣਾ ਸੀ ਕਿ ਸੰਸਦ ਦੇ ਵਿੱਚ ਜਿਹੜਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ, ਯਾਨੀ ਕਿ ਜਿਹੜੇ ਕਿ ਸੰਵਿਧਾਨ ਦੇ ਨਿਰਮਾਤਾ ਨੇ, ਉਹਨਾਂ ਤੇ ਟਿੱਪਣੀਆਂ ਜਿਹੜੀਆਂ ਕੀਤੀਆਂ ਗਈਆਂ ਸਨ, ਜਿਹਨੂੰ ਲੈ ਕੇ ਅੱਜ ਇੱਕ ਵਾਰ ਫਿਰ ਤੋਂ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਅਮਿਤ ਸ਼ਾਹ ਹੋਣਾ ਵੱਲੋਂ ਜਿਹੜਾ ਅਸਤੀਫਾ ਦਿੱਤਾ ਜਾਏ ਤੇ ਨਾਲ ਦੀ ਨਾਲ ਉਹਨਾਂ ਵੱਲੋਂ ਜਿਹੜੀ ਮਾਫੀ ਮੰਗੀ ਜਾਏ। ਇਸ ਮੌਕੇ ਇੱਕ ਇਕੱਠ ਕਰਕੇ ਕਾਂਗਰਸ ਵਰਕਰਾਂ ਵੱਲੋਂ ਜਿਹੜਾ ਪੂਰਾ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਹੋਣਾ ਦੇ ਨਾਲ ਰਲ ਕੇ ਸੁੰਦਰ ਚੱਕ ਦੇ ਵਿੱਚ ਜਿਹੜਾ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਕੀ ਕੁਝ ਕਹਿਣਾ ਹੈ ਸਾਬਕਾ ਵਿਧਾਇਕ ਜੋਗਿੰਦਰਪਾਲ ਹੋਣਾ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਸਾਰੇ ਦੇਸ਼ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ, ਇਹ ਬੀਜੇਪੀ ਦੀ ਜਿਹੜੀ ਅਸਲੀ ਪਛਾਣ ਜਿਹੜੀ ਹੈ ਹੋਣੀ ਸ਼ੁਰੂ ਹੋ ਗਈ ਹੈ। ਜਿਸ ਤਰ੍ਹਾਂ ਮੋਦੀ ਸਾਹਿਬ ਨੇ ਪਿੱਛੇ ਇਲੈਕਸ਼ਨਾਂ ਵਿੱਚ ਕਿਹਾ ਸੀ, "ਅਬ ਕੀ ਬਾਰ 400 ਪਾਰ", ਉਹਦਾ ਜਿਹੜਾ ਮੀਨਿੰਗ ਸੀ ਉਹ ਸਾਹਮਣੇ ਆਉਣਾ ਸ਼ੁਰੂ ਹੋ ਗਿਆ। ਜਿਸ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਮੋਦੀ ਜਿਹੜਾ ਹੰਕਾਰੀ ਇੱਕ ਗ੍ਰਹਿ ਮੰਤਰੀ ਬਣਾਇਆ ਗਿਆ, ਉਹਨੇ ਉਹਦੇ ਵਿੱਚ ਜਿਹੜਾ ਸਾਡਾ ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ, ਉਸ ਬਾਬਾ ਸਾਹਿਬ ਦਾ ਅਪਮਾਨ ਕੀਤਾ। ਉਹ ਅਪਮਾਨ ਜਿਹੜਾ ਕੀਤਾ, ਉਹਦੇ ਅੱਜ ਰੋਸ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ। ਔਰ ਮੈਂ ਸਾਰੇ ਹੀ ਲੋਕਾਂ ਅੱਗੇ ਬੇਨਤੀ ਕਰਦਾ, ਪ੍ਰਾਰਥਨਾ ਕਰਦਾ, ਸਾਰੇ ਹੀ ਭੈਣ ਭਰਾ, ਪੂਰੇ ਦੇਸ਼ ਦੇ ਲੋਕ ਜਿਹੜੇ ਆ, ਇਕੱਠੇ ਹੋ ਜਾਓ। ਇਹ ਬੀਜੇਪੀ ਦੀ ਮਨਸ਼ਾ ਕੁਝ ਹੋਰ ਹੈ। ਉਹ ਜਿਹੜੀ ਮਨਸ਼ਾ ਉਹਨਾਂ ਦੀ ਪੂਰੀ ਨਹੀਂ ਕੀਤੀ ਜਾਣ ਦਿੱਤੀ ਲੋਕਾਂ ਨੇ। ਤੇ ਮੇਰੀ ਬੇਨਤੀ ਹੈ ਵੀ ਇਹਨਾਂ ਨੂੰ, ਹੰਕਾਰੀਆਂ ਨੂੰ, ਆਉਣ ਵਾਲਾ ਟਾਈਮ ਜਿੱਥੇ ਵੀ ਸਟੇਟ ਦੇ ਵਿੱਚ ਇਲੈਕਸ਼ਨ ਹੁੰਦੇ ਆ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਹੈ, ਅੱਗੇ ਇਲੈਕਸ਼ਨ ਆਉਣ ਵਾਲੇ ਆ, ਜਿਹੜੀ ਜਿਹੜੀ ਸਟੇਟ 'ਚ ਇਲੈਕਸ਼ਨ ਹੈ, ਇਹਨਾਂ ਨੂੰ ਭਜਾਓ। ਔਰ ਇਹ ਜਿਹੜੀ ਇੱਕ ਨਵੀਂ ਪਾਰਟੀ, ਬਿਮਾਰੀ ਨਵੀਂ ਆ ਗਈ ਹੈ, ਆਮ ਆਦਮੀ ਪਾਰਟੀ। ਇਹ ਆਮ ਆਦਮੀ ਪਾਰਟੀ ਨਹੀਂ, ਇਹ ਬੇਸਿਕਲੀ ਬੀਜੇਪੀ ਦੀ ਬੀ ਟੀਮ ਹੈ। ਇਹ ਵੀ ਜੋ ਬੀਜੇਪੀ ਦਾ ਏਜੰਡਾ ਉਹ ਹੀ ਬੋਲਦੀ ਹੈ। ਤੇ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ, ਤੁਸੀਂ ਅੱਜ 3 ਸਾਲ ਹੋ ਗਿਆ ਪੰਜਾਬ ਦੇ ਵਿੱਚ ਸਰਕਾਰ ਇਹਨਾਂ ਦੀ ਬਣੀ ਦੀ, ਕੋਈ ਕੰਮ ਦੇਖ ਲਓ ਵੀ ਪੂਰੇ ਪੰਜਾਬ ਦੇ ਵਿੱਚ ਕਿਤੇ ਕੰਮ ਆ, ਤੁਸੀਂ ਇੱਥੇ ਹੀ ਦੇਖ ਲਓ, ਇਹ ਕੈਬਨਿਟ ਦਾ ਵਜ਼ੀਰ ਹੋਏ ਤੇ ਉਹਦੇ ਹਲਕੇ ਦੇ ਵਿੱਚ ਤਰਾਹੀਮਾਮ ਤਰਾਹੀਮਾਮ ਹੋ ਰਿਹਾ ਹੋਏ। ਲੋਕੀ ਆਪਣੇ ਆਪ ਨੂੰ ਇੱਕ ਠੱਗਿਆ ਮਹਿਸੂਸ ਕਰ ਰਹੇ ਆ। ਲੋਕਾਂ ਦੇ ਉੱਤੇ ਇੰਨੀ ਕੁ ਦਹਿਸ਼ਤ ਹੈ ਔਰ ਜਿਹੜੇ ਖਾਕੀ ਵਰਦੀ ਵਾਲੇ ਨੇ, ਇਹ ਕੋਈ ਲੋਕਾਂ ਦੀ ਸੁਰੱਖਿਆ ਵਾਸਤੇ ਨਹੀਂ ਹੈਗੇ। ਇਹ ਬੇਸਿਕਲੀ ਆਮ ਆਦਮੀ ਪਾਰਟੀ ਦੇ ਪਿੱਠੂ ਬਣੇ ਦੇ ਆ ਔਰ ਜਬਰਨ ਲੋਕਾਂ ਦੇ ਉੱਤੇ ਪਰਚੇ ਕੀਤੇ ਜਾ ਰਹੇ ਆ। ਤੇ ਮੈਂ ਅੱਜ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਜੇ ਤੁਸੀਂ ਆਪਣੀਆਂ ਡਿਊਟੀਆਂ ਇਮਾਨਦਾਰੀ ਨਾਲ ਨਹੀਂ ਕਰਨੀਆਂ ਤੇ ਥੋੜ੍ਹਾ ਹੀ ਟਾਈਮ ਰਹਿ ਗਿਆ, ਫਿਰ ਤੁਹਾਡੀਆਂ ਡਿਊਟੀਆਂ ਅਸੀਂ ਆਪਣੇ ਤਰੀਕੇ ਨਾਲ ਦੇਖਾਂਗੇ ਵੀ ਕਿਸ ਤਰ੍ਹਾਂ ਤੁਸੀਂ ਡਿਊਟੀਆਂ ਦੇਣੀਆਂ ਨੇ। ਔਰ ਜਿਹੜੇ ਖਾਸ ਆਦਮੀ ਪਾਰਟੀ ਦੇ ਸ਼ਤੂੰਗੜੇ ਪਿੱਠੂ ਨੇ, ਜਿਹੜੇ ਵਰਕਰ ਨੇ, ਉਹਨਾਂ ਨੂੰ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਬੰਦੇ ਬਣ ਜਾਓ। ਬਿਲਕੁਲ ਵੀ ਤੁਸੀਂ ਜਿਹੜੇ ਧੱਕੇ ਕਰ ਰਹੇ ਹੋ ਮੇਰੇ ਵਰਕਰਾਂ ਦੇ ਨਾਲ, ਇੱਕ ਇੱਕ ਤੁਹਾਡੇ ਕੋਲ ਹਿਸਾਬ ਲਿੱਤਾ ਜਾਏਗਾ। ਅਸੀਂ ਤਾਂ 5 ਸਾਲ ਲਈ ਕੱਢ ਤੇ ਤੁਹਾਡੇ ਕੋਲ 5 ਮਿੰਟ ਨਹੀਂ ਨਿਕਲਣੇ, ਤੁਸੀਂ ਚੀਕਾਂ ਮਾਰਨੀ ਹੈ। ਇਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੁੰਦਾ, ਮੰਤਰੀ ਸਾਹਿਬ ਨੂੰ ਵੀ ਤੁਹਾਡੇ ਇਸ ਮਾਧਿਅਮ ਰਾਹੀਂ ਗੱਲ ਕਹਿਣਾ ਚਾਹੁੰਦਾ ਤੇ ਤੁਹਾਨੂੰ ਲੋਕਾਂ ਨੇ ਜੇ ਚੁਣਿਆ ਤੇ ਕੰਮ ਕਰਨ ਵਾਸਤੇ ਚੁਣਿਆ। ਤੁਹਾਨੂੰ ਲੋਕਾਂ ਨੇ ਇੱਕ ਬਦਲੇ ਦੀ ਭਾਵਨਾ ਨਾਲ ਕਰਕੇ ਨਹੀਂ ਚੁਣਿਆ ਤਾਂ ਤੁਸੀਂ ਹਰ ਬੰਦੇ ਨਾਲ ਬਦਲਾ ਲਓ, ਹਰ ਬੰਦੇ ਨਾਲ ਬਦਲਾ ਲਓ। ਇਸ ਕਰਕੇ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਮੰਤਰੀ ਸਾਹਿਬ ਨੇ ਗੱਲ ਕਹਿਣਾ ਚਾਹੁੰਦਾ, ਜੇ ਮੰਤਰੀ ਬਣੇ ਹੋ ਤੇ ਸਾਡੇ ਇਲਾਕੇ 'ਚ, ਆਪਣੇ ਇਲਾਕੇ 'ਚ ਕੰਮ ਕਰਕੇ ਦੱਸੋ ਜਿਹੜੇ ਲੋਕੀ ਤੁਹਾਨੂੰ ਯਾਦ ਕਰਨ। ਲੋਕਾਂ ਨਾਲ ਪਿਆਰ ਕਰੋ। ਤੁਸੀਂ ਦੇਖ ਹੀ ਲਿਆ ਨਰੋਟ ਜੰਮ ਸਿੰਘ ਮਿਊਨਿਸਪੈਲਿਟੀ ਦੇ ਵਿੱਚ ਕੀ ਹੋਇਆ। ਮੇਰੀ ਗੈਰ ਹਾਜ਼ਰੀ 'ਚ ਤੁਸੀਂ ਜਿੰਨਾ ਧੱਕਾ ਕਰਨਾ ਚਾਹੀਦਾ ਸੀ ਉਹ ਕਰ ਲਿਆ ਔਰ ਪੰਜ ਹੀ ਤੁਸੀਂ ਜਿੱਤੇ ਤੇ ਪੰਜ ਹੀ ਮੈਂ ਜਿੱਤਿਆ। ਅਗਰ ਮੈਂ ਉੱਥੇ ਮੌਕੇ 'ਤੇ ਹੁੰਦਾ ਤੇ ਫਿਰ ਤੁਹਾਨੂੰ ਦੱਸਦੇ ਵੀ ਤੁਹਾਨੂੰ ਬਰੰਗ ਕਿੱਦਾਂ ਘਰ ਭੇਜਣਾ ਸੀ। ਇਸ ਕਰਕੇ ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ ਗੱਲ ਕਹਿਣਾ ਚਾਹੁੰਦਾ, ਇਮਾਨਦਾਰੀ ਨਾਲ ਕੰਮ ਕਰੋ, ਲੋਕਾਂ ਨਾਲ ਪਿਆਰ ਕਰੋ, ਜੇ ਆਪਣਾ ਨਾਂ ਤੁਸੀਂ ਬਚਾਉਣਾ ਚਾਹੁੰਦੇ ਹੋ ਤੇ। ਨਹੀਂ ਤਾਂ ਨਾਂ ਤੇ ਤੁਹਾਡਾ ਹੁਣ ਗਿਆ ਗਿਆ, 25 ਆ ਗਈ, ਜਿਹੜੀ 25 ਆ ਗਈ ਹੈ ਤੇ ਗਈ, ਤੇ 26 'ਚ ਬੈ ਤੁਹਾਨੂੰ ਲੋਕਾਂ ਨੇ ਗੋਲ ਕਰ ਲੈਣਾ। ਇਸ ਕਰਕੇ ਮੈਂ ਸਾਰੇ ਲੋਕਾਂ ਅੱਗੇ ਬੇਨਤੀ ਕਰਦਾ ਵੀ ਜਿਹਦੀ ਜਿਹਦੀ ਵੀ ਜਿੱਥੇ ਜਿੱਥੇ ਰਿਸ਼ਤੇਦਾਰੀ ਹੈ, ਦਿੱਲੀ ਦੇ ਵਿੱਚ ਇਲੈਕਸ਼ਨ ਹੈ, ਸਾਰੇ ਤਗੜੇ ਹੋ ਕੇ ਕਾਂਗਰਸ ਪਾਰਟੀ ਦੀ ਮਦਦ ਕਰੋ। ਕਾਂਗਰਸ ਹੀ ਇੱਕ ਇਹੋ ਜਿਹੀ ਪਾਰਟੀ, ਇਹੋ ਜਿਹੀ ਜਮਾਤ ਹੈ ਜਿਹੜੀ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦੀ ਹੈ, ਸਾਰਿਆਂ ਨਾਲ ਪਿਆਰ ਕਰਦੀ ਹੈ। ਜਾਂ ਦੇਸ਼ ਸਾਰੀ ਜਾਤ, ਸਾਰੀਆਂ ਕੌਮਾਂ ਦਾ, ਸਾਰੇ ਧਰਮਾਂ ਦਾ ਭਰਿਆ ਹੋਇਆ ਔਰ ਇੱਕ ਹਿੰਦੂਆਂ ਦਾ ਨਹੀਂ। ਮੈਂ ਕਿਹਾ ਮੈਂ ਹਿੰਦੂ ਨਹੀਂ? ਕਿਆ ਮੈਂ ਤਿਲਕ ਨਹੀਂ ਲਗਾਉਂਦਾ? ਇਹ ਜ਼ਿਆਦਾ ਤਿਲਕ ਲਗਾਉਂਦੇ ਆ, ਇਹ ਜ਼ਿਆਦਾ ਭਗਵਾਨ ਰਾਮ ਦੇ ਚੇਲੇ ਆ। ਸਾਰੀ ਦੁਨੀਆ ਦੱਸੇ ਹੋਏ ਜਿਹੜੇ ਸਾਡੇ ਰਹਿਬਰ ਨੇ, ਬਾਬਾ ਨਾਨਕ ਹੋਇਆ, ਰਵਿਦਾਸ ਮਹਾਰਾਜ ਜੀ ਹੋਏ, ਕਬੀਰ ਸਾਹਿਬ ਹੋਏ, ਸਾਰੀ ਦੁਨੀਆ ਉਹਨਾਂ ਨਾਲ ਚੱਲ ਰਹੀ ਹੈ। ਇਹ ਨਵਾਂ ਹੀ ਕੰਮ ਫੜ ਲਿਆ ਨਾ, ਕੰਮ ਵਾਲੇ ਪਾਸੇ ਧਿਆਨ ਕੋਈ ਨਹੀਂ, ਲੋਕਾਂ ਦਾ ਧਿਆਨ ਜਿਹੜਾ ਭੜਕਾਉਂਦੇ ਆ।
ਇਸ ਕਰਕੇ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ ਵੀ ਤਗੜੇ ਹੋ ਕੇ ਕਾਂਗਰਸ ਪਾਰਟੀ ਦੀ ਮਦਦ ਕਰੋ, ਦੇਸ਼ ਬਚਾਓ, ਸੰਵਿਧਾਨ ਬਚਾਓ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਜੈ ਹਿੰਦ।
ਸਰ, ਗੱਲ ਇੱਦਾਂ ਕਿ ਜਦੋਂ ਦੀ ਮੋਦੀ ਸਰਕਾਰ ਜਿਹੜੀ ਹੈ ਸੈਂਟਰ ਦੇ ਵਿੱਚ ਕਾਬਜ ਹੋਈ ਹੈ, ਉਦੋਂ ਤੋਂ ਹੀ ਲੈ ਕੇ ਸੰਵਿਧਾਨ ਦੇ ਨਾਲ ਛੇੜਛਾੜ ਜਿਹੜੀ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਔਰ ਸਾਡੇ ਜਿਹੜੇ ਨੇਤਾ ਹਨ ਰਾਹੁਲ ਗਾਂਧੀ ਜੀ, ਉਹਦਾ ਡਟ ਕੇ ਮੁਕਾਬਲਾ ਕਰਨ ਡਏ ਨੇ। ਔਰ ਲੇਕਿਨ ਇਹ ਅਨੇਕ ਪ੍ਰਾਂਤ ਦੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਨੂੰ ਛੱਡਦੇ ਨੇ, ਸ਼ੋਸ਼ੇ ਛੱਡੇ ਜਾਂਦੇ ਨੇ ਰਾਹੁਲ ਗਾਂਧੀ ਜੀ ਦੇ ਖਿਲਾਫ। ਜਿਹੜਾ ਦੇਸ਼ ਭਗਤਾਂ ਦਾ ਪਰਿਵਾਰ ਹੈ, ਕੁਰਬਾਨੀਆਂ ਦੇਣ ਵਾਲਾ ਪਰਿਵਾਰ ਹੈ, ਉਹਦੇ ਖਿਲਾਫ ਬੋਲਿਆ ਜਾਂਦਾ ਔਰ ਜਿਹੜੇ ਚਮਚੇ ਨੇ ਉਹਨਾਂ ਨੂੰ ਸ਼ਾਬਾਸ਼ ਦਿੱਤੀ ਜਾਂਦੀ ਹੈ। ਸੋ ਮੈਂ ਲੋਕਾਂ ਦੇ ਅੱਗੇ ਵੀ ਔਰ ਆਪਣੇ ਵਰਕਰਸ ਦੇ ਅੱਗੇ ਬੇਨਤੀ ਕਰਨਾ ਕਿ ਸਾਰੇ ਜਣੇ ਮੈਦਾਨ ਦੇ ਅੰਦਰ ਆ ਜਾਓ ਔਰ ਇਹ ਜਿਹੜੀ ਸੈਂਟਰ ਸਰਕਾਰ ਹੈ, ਇਹਦਾ ਜਲੂਸ ਕੱਢੋ ਗਲੀ ਗਲੀ ਦੇ ਵਿੱਚ ਔਰ ਮਜਬੂਰ ਕਰ ਦਿਓ ਉਹਨਾਂ ਨੂੰ ਹਰ ਜਗ੍ਹਾ ਦੇ ਉੱਤੇ ਕਿ ਅਮਿਤ ਸ਼ਾਹ ਜਿਹੜੇ ਨੇ ਉਹ ਮਾਫੀ ਮੰਗਣ ਇਸ ਗੱਲ ਦੀ ਜਿਹੜੇ ਸ਼ਬਦ ਉਹਨਾਂ ਨੇ ਯੂਜ਼ ਕੀਤੇ ਨੇ। ਤੋ ਇੱਕ ਵਾਰੀ ਫਿਰ ਤੋਂ ਸਾਰੇ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਕ ਵਾਰੀ ਫਿਰ ਤੋਂ ਜਿਹੜੇ ਧਰਨਾ ਲਾਇਆ ਜਾਏਗਾ, ਸਾਰਿਆਂ ਨੇ ਇਦਾਂ ਹੀ ਹੁੰਮ ਹੁਮਾ ਕੇ ਪਹੁੰਚਣਾ। ਬਹੁਤ ਬਹੁਤ ਮਿਹਰਬਾਨੀ।
ਕੀਤਾ। ਪਾਰਟੀ ਹਾਈ ਕਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੈ ਗਾਂਧੀ, ਜੈ ਭੀਮ, ਜੈ ਸੰਵਿਧਾਨ, ਇਹ ਤਿੰਨਾਂ ਦੇ ਮਤਲਬ ਕਿ ਤੁਸੀਂ ਪਿਛਲੇ ਦਿਨੇ ਦੇਖਿਆ, ਅਮਿਤ ਸ਼ਾਹ ਜੀ ਨੇ ਜਿਹੜਾ ਬੜਾ ਇੱਕ ਸ਼ਰਮਨਾਕ ਜਿਹੜਾ ਬਿਆਨ ਦਿੱਤਾ ਕਿ ਜੇ ਤੁਸੀਂ ਰੱਬ ਨੂੰ ਵੀ ਤੁਸੀਂ ਇੰਨੀ ਵਾਰ ਯਾਦ ਕਰੋ, ਅੰਬੇਦਕਰ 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 ਕਰਦੇ ਹੋ, ਇੰਨੀ ਵਾਰ ਤੁਸੀਂ ਰੱਬ ਨੂੰ ਯਾਦ ਕਰੋ ਤੇ ਰੱਬ ਵੀ ਮਿਲ ਜਾਂਦਾ। ਦੇਖੋ, ਜਿਹੜਾ ਸਾਡਾ ਮਤਲਬ ਕਿ ਸਾਡਾ ਸੰਵਿਧਾਨ ਦਾ ਨਿਰਮਾਤਾ ਹੈ, ਉਹਨੂੰ ਇਸ ਤਰ੍ਹਾਂ ਬੋਲ ਰਹੇ ਆ। ਇਹ ਪਿੱਛੇ ਕੋਈ ਸਾਲ ਡੇਢ ਸਾਲ ਪਹਿਲੇ ਜਦੋਂ ਇਹਨਾਂ ਦਾ ਇਲੈਕਸ਼ਨ ਸੀ, ਇਹਨਾਂ ਦਾ ਇੱਕ ਨਾਰਾ ਸੀ, "ਅਬ ਕੀ ਬਾਰ 400 ਪਾਰ"। ਇਹਨਾਂ ਦਾ ਮੁੱਦਾ ਸੀ ਕਿ ਅਸੀਂ 400 ਤੋਂ ਪਲੱਸ ਸੀਟਾਂ ਲਵਾਂਗੇ ਤੇ ਅਸੀਂ ਸੰਵਿਧਾਨ ਵੀ ਆਪਣੀ ਮਰਜ਼ੀ ਨਾਲ ਕੁਚਲਾਂਗੇ ਦੇਸ਼ ਨੂੰ। ਇਹਨਾਂ ਨੇ ਸਿਰਫ ਜੇ ਦੇਸ਼ 'ਚ ਜੇ ਤਰੱਕੀ ਕੀਤੀ ਹੈ ਤੇ ਅੰਬਾਨੀ ਤੇ ਅਡਾਨੀ ਦੀ ਤਰੱਕੀ ਕੀਤੀ ਹੈ। ਸੋ ਇਸ ਕਰਕੇ ਪਾਰਟੀ ਹਾਈ ਕਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਰਾਹੁਲ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਭਾਰਤ ਵਿੱਚ ਅਸੀਂ ਇਹ ਅਭਿਆਨ ਚਲਾ ਰਹੇ ਹਾਂ, ਜਿਸ ਦਾ ਸਮਾਪਨ 26 ਜਨਵਰੀ ਵਾਲੇ ਦਿਨ ਮਊ ਦੇ ਵਿੱਚ, ਮੱਧ ਪ੍ਰਦੇਸ਼, ਜਿੱਥੇ ਉਹਨਾਂ ਦੇ ਜਨਮ ਭੂਮੀ ਹੈ, ਉੱਥੇ ਖਤਮ ਕੀਤਾ ਜਾਏਗਾ। ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਹਲਕਾ ਵਿਧਾਇਕ ਐਮਐਲਏ ਸ਼੍ਰੀ ਜੋਗਿੰਦਰਪਾਲ ਜੀ ਦੇ ਰਹਿਨੁਮਾਈ ਹੇਠ ਇਹ ਅੱਜ ਅਸੀਂ ਧਰਨਾ ਪ੍ਰਦਰਸ਼ਨ ਕੀਤਾ। ਅਸੀਂ ਸਾਰੇ ਹੀ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਨੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।